ਕਿਸਾਨ ਭਰਾਵੋ, ਅਸੀਂ ਉਸ ਜਗ੍ਹਾ ਤੇ ਬੈਠੇ ਹਾਂ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ ਇੱਕ ਸੌ ਗਿਆਰਾਂ ਯੋਧੇ ਡਟੇ ਹੋਏ ਆ ਮਰਨ ਵਰਤ ਤੇ। ਅੱਜ ਉਹਨਾਂ ਦਾ ਤੀਸਰਾ ਦਿਨ ਹੈ ਤੇ ਇਹ ਉਹੀ ਖਨੌਰੀ ਮੋਰਚਾ ਹੈ ਜਿੱਥੇ ਸਾਡੇ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਤਰਵੰਜਵਾਂ ਦਿਨ ਹੈ। ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਝੰਡੇ ਨਾਮ ਸੁਣਿਆ ਹੋਣਾ ਤੁਸੀਂ, ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮੁਖਤਿਆਰ ਸਿੰਘ ਜੀ। ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ, ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ, ਤੇ ਮੈਂ ਮੁਖਤਿਆਰ ਸਿੰਘ ਜੀ ਨੂੰ ਕਹਾਂਗਾ ਵੀ ਜ਼ਰੂਰ ਦੱਸਣ, ਨਾਲੇ ਸੰਦੇਸ਼ ਵੀ ਦੇਣ।
ਮੈਂ Mukhtar Singh Ugrewal, core committee member, Punjab Kisan Mazdoor union. ਜਿਵੇਂ ਸਰ ਲਖਵਿੰਦਰ ਸਿੰਘ ਜੀ ਔਲਖ ਉਹਨਾਂ ਨੇ ਦੱਸਿਆ ਵਾ, ਵਾਕਿਆ ਹੀ ਕੱਲ ਮੇਰੇ ਭਾਣਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ, ਬਲਾਕ ਡੇਰਾ ਬਾਬਾ ਨਾਨਕ, ਉੱਥੇ ਬਟਾਲੇ ਪੈਲਸ ਦੇ ਵਿੱਚ ਵਿਆਹ ਸੀਗਾ, ਪਰ ਮੈਂ ਨਹੀਂ ਜਾ ਸਕਿਆ। ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਯੋਧੇ ਸੂਰਬੀਰ, ਸਾਡੇ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਵਰਤ ਤੇ ਬਵੰਜਵੇਂ ਦਿਨ 'ਚ ਬੈਠੇ ਨੇ, ਉੱਥੇ ਜਾਣਾ ਸਾਡਾ ਜ਼ਰੂਰੀ ਆ, ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤਰੇ ਦਾ ਜਿਹੜਾ ਹਿਰਦੇ ਵਲੂੰਧਰਨ ਵਾਲਾ ਸੰਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ, ਇਹ ਨਾ ਉਡੀਕੇ ਵੀ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਕਦੋਂ ਹੁੰਦੀ ਆ, ਆਪਾਂ ਭੋਗ ਤੇ ਜਾਵਾਂਗੇ। ਸੋ ਜਿਹੜਾ ਸਾਨੂੰ ਜਥੇਬੰਦੀ ਵੱਲੋਂ ਆਦੇਸ਼ ਆਇਆ ਕਿ ਚੌਦਾਂ ਤਰੀਕ ਨੂੰ ਇੱਕ ਸੌ ਗਿਆਰਾਂ ਬੰਦੇ ਮਰਨ ਵਰਤ ਤੇ ਬਹਿਣੇ ਆ, ਉਹਨਾਂ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ। ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ। ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵੜੇ ਨੇ, ਇਹ ਬੈਠੇ ਨੇ ਔਰ ਓਨਾ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ। ਬਹੁਤ ਬਹੁਤ ਧੰਨਵਾਦ। ਮੈਂ ਇਹ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਾਡਾ ਜਿਹੜਾ ਸਾਡਾ ਪਰਿਵਾਰ ਆ, ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ, ਕਿਉਂਕਿ ਮੈਂ ਇਹਦੇ ਵਿੱਚ ਨਹੀਂਗਾ। ਉਹਨਾਂ ਦੀ ਮਰਜ਼ੀ ਆ, ਸਾਡੀ ਭੈਣ ਦੀ, ਸਾਡੇ ਭਣੇਵੇਂ ਦੀ, ਸਾਡੇ ਪ੍ਰਾਹੁਣੇ ਦੀ ਮਰਜ਼ੀ ਆ ਕਿ ਉਹਨਾਂ ਨੇ ਕੀ ਕਰਨਾ ਵਾ, ਪਰ ਉਹ ਆਪਣੇ ਵਿਆਹ ਨੂੰ ਜਿਵੇਂ ਚਾਹੁੰਦੇ ਉਹ ਕਰ ਸਕਣ, ਸਾਨੂੰ ਇਹਦੇ ਵਿੱਚ ਕੋਈ ਗੱਲ ਨਹੀਂ ਗੀ। ਜੋ ਖੁਸ਼ੀਆਂ ਮਨਾਉਣਾ ਚਾਹੁੰਦੇ ਕਰਨ, ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ, ਇਕੱਲਾ ਇਕੱਲਾ ਮੁੰਡਾ ਵਾ, ਵਿਆਹ ਕਰਾਉਣ ਵਾਸਤੇ ਆਇਆ ਵਾ। ਉਹ ਕੁੜੀ ਦੇ ਮਾਪਿਆਂ ਨੂੰ ਚਾਅ ਹੋਊਗਾ, ਮੁੰਡੇ ਦੇ ਮਾਪਿਆਂ ਨੂੰ ਚਾਅ ਵਾ, ਉਹ ਆਪਣੇ ਚਾਵਾਂ ਨਾਲ ਵਿਆਹ ਕਰਨ। ਕੋਈ ਇਹ ਨਾ ਕਰਨ ਕਿ ਸਾਡਾ ਮਾਮਾ ਜਿਹੜਾ ਵਾ ਉਹ ਮਰਨ ਵਰਤ ਤੇ ਬੈਠਾ ਵਾ, ਕੋਈ ਗੱਲ ਨਹੀਂ, ਉਹ ਖੁੱਲੇ ਦਿਲ ਨਾਲ ਆਪਣਾ ਵਿਆਹ ਜਿਹੜਾ ਵਾ ਉਹ ਕਰਨ।
ਭਰਾਵੋ, ਇਹ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ, ਭਾਣਜੇ ਦਾ ਵਿਆਹ ਹੈ। ਆਪਾਂ ਸੋਚਦੇ ਹਾਂ ਜਦੋਂ ਭਾਣਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ, ਲੇਕਿਨ ਫਿਰ ਵੀ ਡਟੇ ਹੋਏ ਨੇ। ਡਟੇ ਕਿਹਦੇ ਵਾਸਤੇ ਨੇ? ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਵਹੀਰਾਂ ਘੱਤਦੇ ਹੋਏ ਖਨੌਰੀ ਤੇ ਪਹੁੰਚੋ। ਤੇ ਮੈਂ ਵੀਰ ਨੂੰ ਵੀ ਕਹਿੰਦਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜ਼ਰੂਰ ਵੀਡੀਓ ਦਿਖਾ ਦੇ ਜਿਹੜੇ ਯੋਧੇ ਡਟੇ ਹੋਏ।
ਕਿੰਨਾ ਪੜਿਆ ਤੂੰ?
ਔਰਤਾਂ ਦੀ ਜਿਹੜੀ।
ਬੰਦਿਆਂ ਨੂੰ ਗੱਲ ਕਰ, ਮੈਂ ਧੌਣ ਲੱਗ ਗਿਆ, ਉਹ ਮਾਰੂੰਗਾ ਜਾਂ ਕੰਨ ਬੋਲਿਆ ਬਾਜ ਸਮਝਿਆ ਕਿਤੇ ਭੁਲੇਖੇ।